ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਵਾਲੀ ਬੈੜ ਬਈ ਤੇ ਸੂਈ ਸਵਾਈ ਆ, ਦੂਜੇ ਨੰਬਰ ਵਾਲੀ ਤੋਕੜ ਗੱਭਣ ਤੇ ਤੀਜੇ ਨੰਬਰ ਤੇ ਬਈ ਮੱਝ ਆ, ਸੂਈ ਸਵਾਈ ਆ, ਮੁੱਲ ਜਾਇਜ਼ ਹੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂਜੀ, ਬਹੁਤ ਵਧੀਆ। ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਆ ਤੇ ਕੋਠੇ ਵਾਲਾ ਕੱਚਾ ਰਾਹ ਜੀ, ਖੇਤਾਂ 'ਚ ਘਰ ਹੈ ਮੇਰਾ।
ਠੀਕ ਹੈ।
ਜ਼ਿਲ੍ਹਾ ਮੋਗਾ ਹੈਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸਾਡੇ ਸ਼ਹਿਰ ਪੈਂਦਾ ਭਗਤਾ ਭਾਈ ਕਾ, ਪੰਜ ਕਿਲੋਮੀਟਰ ਵਾਟਾ ਜੀ ਇੱਥੋਂ।
ਹੂੰ ਠੀਕ ਆ ਬਾਈ। Mobile number?
ਉਨਾਨਵੇਂ ਛੇ ਪਚਾਸੀ ਅਠੱਤੀ ਦੋ ਸੌ ਛੇ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਆ?
ਇਹਨੂੰ ਸੂਈ ਹੋ ਗਈ ਅੱਜ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਪੰਦਰਾਂ ਦਿਨ। ਤੇ ਬੱਚਾ ਕੀ ਆ ਮਗਰ?
ਵੱਛੀ ਹੈ ਜੀ ਮਗਰ।
ਬੱਚਾ ਮਗਰ ਵੱਛੀ ਆ।
ਹਾਂਜੀ ਹਾਂ, ਵੱਛੀ ਚੰਗੀ ਹੈ ਜੀ।
ਵੱਛੀ ਚੰਗੀ ਆ ਨਾ? ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਆ। ਤੇ ਦੁੱਧ ਕਿੰਨਾ ਹੁਣ?
ਹਾਂ, ਬਾਈ ਕਿਲੋ ਦੁੱਧ ਹੈ ਜੀ ਥੱਲੇ ਹੁਣ।
ਨੈਟ ਤਿਆਰ ਆ?
ਹਾਂਜੀ, ਚੋਣ ਨੂੰ ਹਾਂਜੀ ਮਿਹਨਤ ਆ ਜਮਾ।
ਚੋਣ ਵਾਲਾ ਜਮਾ?
ਇਹਨੂੰ ਆਪਣੇ ਕੋਲੇ ਆਈ ਨੂੰ ਹੋ ਗਈ ਅੱਜ ਚਾਰ ਦਿਨ ਹੋ ਗਏ।
ਠੀਕ ਆ। ਘਰੇ ਝੋਲੀ ਚਾਰ ਦਿਨ,
ਹਾਂਜੀ, ਚਾਰ ਦਿਨ ਅੱਠ ਡੰਗ ਆਪਾਂ ਘਰੇ ਚੋਲੀ, ਇਹ ਚਾਰ ਦਿਨ ਅੱਠ ਡੰਗ ਬਣ ਗਏ।
ਅੱਠ ਡੰਗ ਚੋ ਕੇ ਨਾਪ ਕੇ ਦੁੱਧ ਫੇਰ ਵੀਡੀਓ ਪਾਈ ਆ।
ਹਾਂਜੀ ਹਾਂ, ਧਾਰ ਧੂਰ ਪੂਰੀ ਵਧੀਆ, ਦੋਨੇ ਪਾਸੇ ਬਹਿ ਕੇ ਚੋਣੇ ਆ, ਐ ਨਹੀਂ ਕੁਛ ਵੀ ਆਂਦੀ ਇਹ, ਐ ਜਿਵੇਂ ਮਰਜ਼ੀ ਬਹਿ ਜਾਓ, ਭਾਵੇਂ ਬੱਚੇ ਬਹਿ ਜਾਣ।
ਹੂੰ
ਲੈ ਨਾ ਧਾਰਾਂ ਧੂਰਾਂ ਵੀ ਤੁਹਾਨੂੰ ਵਿਖਾ ਦਿੰਨੇ ਆ।
ਠੀਕ ਆ।
ਲੈ
ਚਵਾਈ ਬੜੀ ਚੰਗੀ ਆ ਨਾ, ਬਾਕੀ ਠੰਡੀ ਆ ਲੈ ਯਾਰ, ਜਿਵੇਂ ਮਰਜੀ ਬਹਿ ਜਾ, ਕੋਈ ਨਿਆਣਾ ਨਹੀਂ ਪਾਇਆ, ਕੋਈ ਚੱਕਰ ਹੀ ਨਹੀਂ।
ਆਹ ਵੇਖ ਲਓ, ਲੈ ਨਾ ਡੱਕਾ ਹੀ ਨਹੀਂ ਕੋਈ, ਦੋਨੇ ਪਾਸੇ ਬਹਿ ਕੇ ਚੋਣੇ ਆ। ਲੈ
ਸਹੀ ਗੱਲ ਆ, ਚੋਣ ਬੜਾ ਚੰਗਾ ਲੱਗਿਆ ਯਾਰ, ਦੋਨੇ ਪਾਸੇ ਬਹਿ ਕੇ ਬਾਈ ਕਹਿੰਦਾ ਚਵਾਈ ਕਰ ਲਓ ਤਾਂ ਵੀ ਕੋਈ ਚੱਕਰ ਨਹੀਂ।
ਹਾਂ ਲੈ
ਬਾਈ ਲੀਟਰ ਦੁੱਧ ਨਾਪਣ ਵਾਲਾ ਜਿਹੜਾ ਤਿਆਰ ਆ।
ਹਾਂ,
ਬੱਚਾ ਮਗਰ ਬੱਚੀ, ਬੱਚੀ ਵੀ ਚੰਗੀ ਆ।
ਹਿਲ ਝੁੱਲ ਨਹੀਂ ਕਰਦੀ ਜੀ ਇਹ ਜਮਾਂ ਹੀ।
ਤੋਰ ਦੇ ਬਾਈ, ਫਿਰ ਤੋਰ ਕੇ ਦਿਖਾ ਦੇ, ਥਣ ਨੇੜ ਤੋਂ ਚੈੱਕ ਕਰਵਾਨੇ, ਮੁੱਠੀ ਵਾਲਾ ਥਣ।
ਹਾਂਜੀ, ਥਾਂ ਤੁਹਾਨੂੰ ਚੈੱਕ ਕਰਾ ਦਿਓ, ਕੋਈ ਪੂਰੇ ਵਧੀਆ ਧਾਰਾਂ ਗਾ, ਚੋਣ ਨੂੰ ਪੋਲੀ ਆ,
ਹੂੰ ਠੀਕ ਆ ਬਾਈ।
ਮੱਛੀ ਮਗਰ ਆ, ਨਾ ਕੋਈ ਇਹ ਭੱਜੇ ਨਾ ਖਿੱਚੇ ਤੂੰ ਕਿਤੇ।
ਫੁੱਲ ਕਾ ਹੂੰ ਫੁੱਲ ਕੱਦ ਦਾ, ਯਾਦ ਬਰੀਡ ਚੰਗੀ ਆ, ਆਰਡਰ ਆਰਡਰ ਚੰਗਾ, ਥਣ ਥਣ ਚੰਗਾ, ਮੁੱਠੀ ਵਾਲਾ ਥਣ, ਤੋਰਾ ਤਾਰਾ ਵੀ ਚੰਗਾ। ਬਾਕੀ ਬਾਈ ਕੋਲੇ ਬਾਈ ਗੱਡੀ ਆਪਦੀ ਆ ਬਲੈਰੋ, ਤੇ ਆਹ ਗੱਡੀ ਆ ਬਾਈ ਦੀ, ਤੇ ਕਿਰਾਏ ਦੇ ਵਿੱਚ ਵੀ ਡਿਸਕਾਊਂਟ ਆ ਜਿਹੜਾ ਹੋ ਜਾਊਗਾ।
ਹਾਂਜੀ, ਆਹ ਗੱਡੀ ਆਪਣੀ ਆਪਦੀ ਆ।
ਤੇ ਕੀ ਮੁੱਲ ਆ ਫਿਰ ਇਹਦਾ?
ਇਹਦਾ ਮੁੱਲ ਬਿਆਸੀ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ?
ਹਾਂਜੀ, ਕੀਤਾ ਜਾਊਗਾ ਜੀ।
ਬਿਆਸੀ ਹਜ਼ਾਰ ਰੁਪਇਆ ਮੁੱਲ ਆ ਬਾਈ।
ਹਾਂ, ਦੁੱਧ ਭਾਵੇਂ ਅਗਲਾ ਚਾਰ ਡੰਗ ਚੋ ਕੇ ਲੈ ਜੇ।
ਬਾਕੀ ਜਿਹੜਾ ਮੌਕੇ ਤੇ ਦੁੱਧ ਤਾਂ ਬਈ ਹੁਣ ਤਿਆਰ ਆ ਜਮਾ ਹਨਾ, ਜਿੰਨਾ ਹੈਗਾ, ਚਾਹੇ ਦੋ ਡੰਗ ਚੋਲੇ ਚਾਰ ਡੰਗ ਚੋਲੇ, ਸਾਹਮਣੇ ਆ ਸਾਰਾ।
ਹਾਂ, ਜਿੰਨਾ ਹੈਗਾ। ਹਾਂ, ਹਜੇ ਤਾਂ ਟਾਈਮ ਹੀ ਮੰਨ ਕੇ ਚੱਲੋ ਵੀ ਬਾਰਾਂ ਕੁ ਵਜੇ ਹੋਣਗੇ, ਸਾਢੇ ਬਾਰਾਂ।
ਹੂੰ ਸਹੀ ਗੱਲ ਆ ਬਈ। ਤੇ ਸ਼ਾਮ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ।
ਹਾਂਜੀ ਹਾਂਜੀ,
ਆਰਡਰ ਬਾਈ ਨੇੜੇ ਤੋਂ ਚੈੱਕ ਕਰ ਲਓ, ਸੋਹਣਾ ਆਰਡਰ ਕੱਲਾ ਕੱਲਾ ਥਣ।
ਹੂੰ ਖਰਾਬ ਨਹੀਂ ਕਰੂਗੀ ਜਮੀ, ਇਹਨੇ ਘਰੇ ਰੱਖਣੀ ਹੈ ਨਾ ਸ਼ੌਂਕ ਨਾਲ।
ਠੀਕ ਆ ਬਾਈ। ਹੂੰ ਹੂੰ ਦੋ ਨੰਬਰ ਤੋਕੜ ਗੱਬਣ,
ਇਹ ਤੋਕੜ ਗੱਬਣਾ ਜਰਸੀ ਵਹਿੜ ਆ ਜੀ ਇਹ।
ਕਿਹੜਾ ਸੂਆ
ਇਹ ਦੂਜਾ ਸੂਆ ਜੀ ਇਹ।
ਤੇ ਤੀਜੇ ਵਾਸਤੇ ਗੱਬਣਾ?
ਹਾਂਜੀ, ਤੀਜੇ ਵਾਸਤੇ ਗੱਭਣ।
ਕਿੰਨੇ ਟਾਈਮ ਦੀ?
ਇਹ ਹੈਗੀ ਆਪਣਾ ਤਿੰਨਾਂ ਮਹੀਨਿਆਂ ਦੀ ਆ, ਪੰਜ ਦਿਨ ਘੱਟ ਆਈ ਤਿੰਨਾਂ ਤੋਂ ਮੰਨ ਕੇ ਚੱਲੋ।
ਅੱਛਾ ਜੀ।
ਢਾਈਆਂ ਤੋਂ ਉੱਤੇ ਆ, ਤਿੰਨਾਂ ਤੋਂ ਮਾੜਾ, ਪੰਜ ਕੁ ਦਿਨ ਘੱਟ ਆ।
ਦੁੱਧ ਕਿੰਨਾ? ਦੁੱਧ
ਦੁੱਧ ਇਸ ਵੇਲੇ ਦਸ ਕਿਲੋ ਅੱਜ ਹੀ ਲਿਆਂਦੀ ਆ ਇਹ।
ਅੱਜ ਹੀ ਲਿਆਂਦੀ ਹੈ।
ਹਾਂਜੀ, ਇਹ ਵੀ ਵਧੀਆ ਸੀਲ ਆ ਗਈ, ਚੋ ਕੇ ਲਿਆਂਦੀ ਆ ਦੋ ਟਾਈਮ, ਐ ਨਹੀਂ ਕੋਈ ਡੱਕਾ ਲੈ, ਜਿਵੇਂ ਮਰਜ਼ੀ ਆ।
ਹੂੰ ਹੂੰ ਲੈ
ਥਾਣ ਜ਼ਰੂਰ ਇਹ ਨੇੜੇ ਆ ਥੋੜੇ ਜਿਹੇ, ਧਾਰ ਧੂਰ ਪੂਰੀ ਵਧੀਆ ਲੈ, ਇੱਕ ਨੰਬਰ ਚਵਾਈ ਆ ਜੀ, ਐ ਨਹੀਂ ਕਰੜੀ ਆ।
ਹੂੰ ਹੂੰ ਚਵਾਈ ਚੰਗੀ ਆ ਨਾ ਯਾਰ। ਹੂੰ ਸਹੀ ਗੱਲ ਆ, ਚੋਣ ਬੜਾ ਚੰਗਾ ਯਾਰ।
ਆਹ ਵੇਖ ਲਓ ਲੈ, ਪੂਰਾ ਵਧੀਆ ਲੈ।
ਹਾਂ, ਦਸ ਲੀਟਰ ਡੱਬਿਆਂ ਦਾ।
ਲੈ ਚਾਰੇ ਥਣਾਂ ਦੇ ਵਿੱਚੋਂ ਕੋਈ ਭੂਰ ਨਹੀਂ ਆ, ਵੀ ਕਰ ਦੋ ਨੇੜੇ ਮਾੜਾ ਲੈ।
ਹਾਂ, ਕਿਆ ਬਾਤ ਆ ਬਾਈ। ਤੋਰ ਦੇ ਬਾਈ ਮਾੜੀ।
ਹਾਂਜੀ, ਚੈੱਕ ਕਰਵਾ ਕੇ ਲਿਆਂਦੀ ਹੈ।
ਜਰਸੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਟ ਆ ਜਿਹੜੀ ਕਰਮ ਵਾਲੀ ਚੰਗੀ ਆਊਗੀ।
ਹਾਂਜੀ, ਫੈਟ ਚੰਗੀ ਆਉਂਦੀ ਹੈ,
ਥਣ ਥੁਣ ਚੰਗਾ, ਫੇਸ ਬੜਾ ਪਿਆਰਾ, ਬੋਝੇ ਬਾਜੇ ਵੀ ਚੰਗੀ ਆ।
ਮੱਝਾਂ ਵਰਗਾ ਦੁੱਧ ਆ ਜੀ ਇਹਦਾ।
ਹੂੰ ਤੇ ਕੀ ਮੁੱਲ ਆ ਫਿਰ ਇਹਦਾ?
ਇਹਦਾ ਮੁੱਲ ਸੰਤਾਲੀ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ।
ਹਾਂਜੀ ਹਾਂਜੀ ਕੀਤਾ ਜਾਊਗਾ।
ਸੰਤਾਲੀ ਹਜ਼ਾਰ ਰੁਪਿਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ।
ਹਾਂ, ਇਹ ਅੱਜ ਹੀ ਅੱਜ ਹੀ ਲੈ ਕੇ ਆਂਦੀ ਹੈ।
ਠੀਕ ਆ, ਮੋੜ ਲਿਆ ਬਈ, ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ।
ਨਵਾਉਣ ਨੂੰ ਵੀ ਸੀਲ ਆ ਬਾਈ, ਅੱਜ ਹੀ ਲਿਆ ਕੇ ਨਵਾਈ ਆ ਇਹ, ਤੇ ਚੋਣ ਨੂੰ ਵੀ ਸੀਲ ਆ, ਦੋ ਟਾਈਮ ਚੋ ਕੇ ਲਿਆਂਦੀ ਹੈ।
ਠੀਕ ਆ। ਹੂੰ ਮੱਝ ਕਿਹੜਾ ਸੂਆ ਸੂਈ ਆ ਬਾਈ?
ਮੱਝ ਤੀਜਾ ਸੂਆ ਸੂਈ ਵੀ ਹੈ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਈ ਸੂਈ ਨੂੰ ਘੱਟੋ ਘੱਟ ਵੀ ਦਸ ਦਿਨ ਹੋ ਗਏ ਜੀ ਇਹਨੂੰ।
ਬੱਚਾ ਕੀ ਆ?
ਬੱਚਾ ਕੱਟਾ ਜੀ ਮਗਰ।
ਕੱਟਾ ਬਾਈ। ਤੇ
ਹਾਂਜੀ, ਮੱਝ ਧਾਰ ਚੋਣ ਨੂੰ ਪੋਲੀ ਹੈ, ਬਿਲਕੁਲ ਪੋਲੀ ਹੈ ਇਹ, ਐ ਨਹੀਂ ਵੀ ਕਰੜੀ ਹੈਗੀ।
ਹਾਂ, ਦੁੱਧ ਕਿੰਨਾ ਹੁਣ?
ਹਾਂਜੀ, ਤੇਰਾਂ ਕਿਲੋ ਦੁੱਧ ਆ ਬਾਈ ਇਸ ਵੇਲੇ, ਜਮਾਂ ਤਿਆਰ ਹੈਗਾ, ਭਾਵੇਂ ਚਾਰ ਡੰਗ ਚੋ ਕੇ ਲੈ ਜਾਓ, ਕੋਈ ਥਣ ਵੱਧ ਘੱਟ ਨੀ ਗਾ।
ਨੈਟ ਤਿਆਰ ਆ ਬਾਈ? ਬਹੁਤ ਠੀਕ ਆ ਬਾਈ, ਤੇਰਾਂ ਲੀਟਰ ਦੁੱਧ। ਹੂੰ
ਧਾਰ ਆ ਜਿਹੜੀ ਬਿਲਕੁਲ ਪੋਲੀ ਧਾਰ ਹੈਗੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ, ਬੱਚਾ ਮਗਰ ਕੱਟਾ ਬਾਈ, ਕੱਦ ਵਿੱਡ ਚੰਗਾ, ਪਤਲੇ ਪਿੰਡੇ ਦੀ ਮੱਝ ਆ, ਦੁੱਧ ਵਾਲੀ ਮੱਝ ਆ ਬਾਈ।
ਹਾਂ
ਥਣ ਥੁਣ ਬੜਾ ਕਮਾਲ ਦਾ, ਫੇਸ ਵੀ ਚੰਗਾ ਕਰਮ ਵਾਲੀ ਦਾ, ਬਾਕੀ ਤੋਰਾ ਤਾਰਾ ਵੀ ਚੰਗਾ ਗਾ ਬਾਈ ਮੱਝ ਦਾ।
ਹਾਂ,
ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਲੱਗ ਰਿਹਾ ਥਣ।
ਖਰਾਬ ਨਹੀਂ ਕਰਦੀ ਇਹ ਜਮਾਂ ਹੀ, ਐ ਨੀ ਵੀ ਖਿੱਚ ਕੇ ਭੱਜੂਗੀ,
ਹੂੰ ਠੀਕ ਆ,
ਜਿਵੇਂ ਮਰਜ਼ੀ ਲਈ ਜਾਓ।
ਸੀਲ ਆ ਹਨਾ ਪੂਰੀ।
ਪੂਰੀ ਪੂਰੀ ਫੁੱਲ ਸੀਲ ਆ,
ਹੂੰ ਐ ਨਹੀਂ ਬਾਈ ਕਹਿੰਦਾ ਵੀ ਖਿੱਚ ਕੇ।
ਪਤਲੇ ਪਿੰਡੇ ਦੀ ਆ ਇਹ, ਪਤਲੇ ਪਿੰਡੇ ਦੀ ਮੈਂ ਹੈਗੀ।
ਹੂੰ ਸਹੀ ਗੱਲ ਆ, ਦੁੱਧ ਵਾਲੀ ਆ ਮੱਝ।
ਹਾਂ,
ਠੀਕ, ਆਰਡਰ ਬੜਾ ਚੰਗਾ, ਥਣ ਥੁਣ ਨਾੜਾ ਨੂੜਾ ਫੁੱਲ ਚੰਗੀਆਂ ਨੇ ਬਾਈ।
ਜਿਹਨੇ ਘਰੇ ਦੁੱਧ ਪੀਣ ਨੂੰ ਸੌਦਾ ਵਧੀਆ।
ਸਹੀ ਗੱਲ ਆ। ਮੁੱਲ ਭਰਾ ਇਹਦਾ?
ਇਹਦਾ ਮੁੱਲ ਬਿਆਸੀ ਹਜ਼ਾਰ ਆ ਜੀ।
ਮਾਨਤਾਨ ਹੋ ਜੂ।
ਹਾਂਜੀ ਹਾਂਜੀ ਕੀਤਾ ਜਾਊਗਾ।
ਬਿਆਸੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੱਚਾ ਮਗਰ ਕੱਟਾ, ਕੱਟਾ ਵੀ ਨਰੋਆ ਹੈਗਾ ਥੋੜਾ ਥੋੜਾ,
ਹਾਂ, ਕੱਟਾ ਨਰੋਆ, ਬਾਕੀ ਉਹ ਵੀ ਨਸਲ ਵਾਲਾ ਹੈਗਾ।
ਨੀਲੀ ਰਾਵੀ ਚ ਪੈਂਦਾ ਕੱਟਾ ਹਨਾ।
ਹਾਂ, ਮੱਝ ਨਾ ਇਹ ਚੀਜ਼ ਵੇਖੋ ਤੁਸੀਂ, ਐ ਪਤਲੇ ਪਿੰਡੇ ਦੀ ਆ ਮੈਂ ਲੈ, ਜਿਵੇਂ ਮਰਜ਼ੀ, ਐ ਨੀ ਗੱਲ ਕੋਈ, ਜਮਾਂ ਲੈ ਨਾਲਾ ਨੂੜਾ ਬਹੁਤ ਹੈਗਾ।
ਹੂੰ ਹੂੰ ਲੈ ਸਹੀ ਗੱਲ ਆ ਬਾਈ ਹਨਾ। ਹੂੰ ਨਾ ਨਾੜਾਂ ਨੂੜਾਂ ਬਹੁਤ ਚੰਗੀਆਂ ਨੇ, ਥਣ ਥੁਣ ਇੱਕੋ ਜਿਹੇ ਚਾਰੇ ਨਿਕਲਣਾ ਮੁੱਠੀ ਵਾਲਾ ਥਣ।
ਹਾਂ, ਆਮ ਮੱਝਾਂ ਕਰੜੀਆਂ ਹੁੰਦੀਆਂ ਚੋਣ ਦੇ ਵਿੱਚ, ਇਹ ਜਮਾਂ ਪੋਲੀ ਆ ਪੂਰੀ।
ਹਾਂ, ਜਮਾਂ ਬੋਲੀ ਆ।
ਹਾਂਜੀ।
ਮੁੱਲ ਬਿਆਸੀ ਹਜ਼ਾਰ, ਮਾਨਤਾਨ ਜ਼ਰੂਰ ਹੋ ਜੂ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।